ਅੱਜ ਦੀ ਵੀਡੀਓ ਕੁਝ ਵਿਸ਼ੇਸ਼ ਵਿਸ਼ੇ ਤੇ ਆਪਾਂ ਬਣਾ ਰਹੇ ਹਾਂ। 2-3 ਮਿੰਟਾਂ ਦੀ ਵੀਡੀਓ ਹੈ, ਸਾਰਿਆਂ ਨੇ ਬੜੇ ਪਿਆਰ ਨਾਲ ਸਰਵਣ ਕਰਨੀ ਹੈ। ਕੁਝ ਭੈਣਾਂ ਦੇ ਸਵਾਲ ਸਨ, ਕੁਝ ਵੀਰਾਂ ਦੇ ਸਵਾਲ ਸਨ ਗੁਰਬਾਣੀ ਪ੍ਰਤੀ। ਸੋ ਆਓ ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਕਈ ਭੈਣਾਂ ਨੇ ਇਹ ਸਵਾਲ ਕੀਤੇ ਸੀਗੇ ਵੀ ਆਪਾਂ ਨੂੰ ਗੁਰਬਾਣੀ ਘਰ ਦੇ ਵਿੱਚ ਜਦੋਂ ਆਪਾਂ ਪੜ੍ਹਨੀ ਹੈ, ਕਿ ਅਸੀਂ ਸੋਫੇ ਤੇ ਬਹਿ ਕੇ ਜਾਂ ਕੁਰਸੀ ਤੇ ਬਹਿ ਕੇ ਜਾਂ ਬੈੱਡ ਤੇ ਬਹਿ ਕੇ ਬਾਣੀ ਪੜ੍ਹ ਸਕਦੇ ਹਾਂ? ਪਹਿਲਾ ਸਵਾਲ ਇਹ ਹੈ। ਦੂਜਾ ਸਵਾਲ ਇਹ ਹੈ ਵੀ ਜਦੋਂ ਆਪਾਂ ਕੋਈ ਪਾਠ ਸੁਖਮਨੀ ਸਾਹਿਬ ਦਾ ਕਰ ਰਹੇ ਹਾਂ, ਉਹ ਸਾਰਾ ਹੀ ਪਾਠ ਕਰਕੇ ਸਮਾਪਤੀ ਕਰਨੀ ਪੈਣੀ ਹੈ ਕਿ ਆਪਾਂ ਅੱਧਾ ਵੀ ਕਰ ਸਕਦੇ ਹਾਂ? ਸੋ ਇਹ ਵੀਡੀਓ ਨੂੰ ਸਕਿਪ ਨਾ ਕਰਿਓ, ਸਾਰੀ ਸੁਣਿਓ। ਗੁਰਬਾਣੀ ਪ੍ਰਤੀ ਆਪਾਂ ਜ਼ਰੂਰੀ ਬੇਨਤੀਆਂ ਜਿਹੜੀਆਂ ਆਪਾਂ ਸਰਵਣ ਕਰਨੀਆਂ ਨੇ। ਪਹਿਲੀ ਬੇਨਤੀ ਤਾਂ ਇਹ ਹੈ ਵੀ ਜਦੋਂ ਆਪਾਂ ਇਹ ਗੱਲ ਕਹਿੰਦੇ ਆ ਵੀ ਸੋਫੇ ਤੇ ਬਹਿ ਕੇ ਜਾਂ ਬੈੱਡ ਤੇ ਬਹਿ ਕੇ ਆਪਾਂ ਨੂੰ ਪਾਠ ਕਰਨਾ ਚਾਹੀਦਾ, ਤੇ ਮੈਂ ਇਹ ਬੇਨਤੀ ਕਰਾਂਗਾ ਵੀ ਸੋਫੇ ਤੇ ਬਹਿ ਕੇ ਜਾਂ ਬੈੱਡ ਤੇ ਬਹਿ ਕੇ ਪਾਠ ਕਰਨ ਨੂੰ ਕੋਈ ਹਰਜ ਨਹੀਂ ਹੈ। ਇਹਦੇ 'ਚ ਕਦੇ ਵੀ ਨਹੀਂ ਸੋਚਣਾ ਵੀ ਮੈਂ ਸੋਫੇ ਤੇ ਬੈਠੀ ਆ ਜਾਂ ਮੈਂ ਬੈਠਾ ਜਾਂ ਮੈਂ ਬੈੱਡ ਤੇ ਬਹਿ ਕੇ ਬਾਣੀ ਪੜ੍ਹ ਰਿਹਾ। ਸਭ ਤੋਂ ਵੱਡੀ ਗੱਲ ਅੱਜ ਦੇ ਸਮੇਂ ਦੇ ਅੰਦਰ ਘਰ ਦੇ ਅੰਦਰ ਬਾਣੀ ਪੜ੍ਹਨੀ ਹੀ ਸਭ ਤੋਂ ਵੱਡਾ ਪੁੰਨ ਹੈ, ਬੜੀ ਜ਼ਰੂਰੀ ਹੈ। ਕਿਉਂਕਿ ਮਹਾਰਾਜ ਕਹਿੰਦੇ ਨੇ ਗੁਰਬਾਣੀ ਇਸ ਜਗ ਮੈਂ ਚਾਨਣ, ਕਰਮ ਵਸੈ ਮਨ ਆਏ। ਜਿਨ੍ਹਾਂ ਦੇ ਚੰਗੇ ਕਰਮ ਹੁੰਦੇ ਉਹਨਾਂ ਦੇ ਘਰਾਂ ਵਿੱਚ ਬਾਣੀ ਪੜ੍ਹੀ ਜਾਂਦੀ ਹੈ, ਤੇ ਜਿਨ੍ਹਾਂ ਦੇ ਘਰਾਂ ਵਿੱਚ ਬਾਣੀ ਪੜ੍ਹੀ ਜਾਂਦੀ ਤੇ ਮਹਾਰਾਜ ਕਹਿੰਦੇ ਉਹਨਾਂ ਦੇ ਸਾਰੇ ਹਨੇਰੇ ਘਰ ਵਿੱਚ ਦੂਰ ਹੋ ਜਾਂਦੇ ਨੇ, ਬੱਚਿਆਂ ਨੂੰ ਵੀ ਚੰਗੀ ਸਿਹਤ ਮਿਲਦੀ ਹੈ। ਕਈ ਇਹਨਾਂ ਕਾਰਨਾਂ ਕਰਕੇ ਆਪਾਂ ਘਰ ਵਿੱਚ ਬਾਣੀ ਨਹੀਂ ਪੜ੍ਹਦੇ। ਸੋ ਸੋਫੇ ਤੇ ਬਹਿਣਾ ਜਾਂ ਬੈੱਡ ਤੇ ਬਹਿਣਾ, ਪਹਿਲਾਂ ਤਾਂ ਇਹ ਵੇਖਣਾ ਵੀ ਉੱਥੇ ਸਾਫ਼ ਸਫਾਈ ਹੈ। ਜੇ ਤੁਹਾਡਾ ਸੋਫਾ ਸਾਫ਼ ਹੈ ਜਾਂ ਬੈੱਡ ਸਾਫ਼ ਹੈ ਜਾਂ ਸੋਹਣੀ ਚਾਦਰ ਵਿਛਾ ਲਓ, ਵੱਖਰੀ ਰੱਖ ਲਓ। ਤੇ ਜਿਨ੍ਹਾਂ ਦੇ ਘਰਾਂ ਵਿੱਚ ਇੱਕ ਵੱਖਰੀ ਥਾਂ ਬਣੀ ਹੁੰਦੀ ਹੈ, ਪਹਿਲੀ ਕੋਸ਼ਿਸ਼ ਤਾਂ ਇਹ ਕਰੋ ਵੀ ਇੱਕ ਥਾਂ ਐਸੀ ਚੁਣ ਲਓ ਜਿੱਥੇ ਰੋਜ਼ ਬਹਿ ਕੇ ਬਾਣੀ ਪੜ੍ਹਨੀ ਹੈ। ਉਥੋਂ ਦੀ ਜਗ੍ਹਾ ਦੀ ਜਿਹੜੀ ਊਰਜਾ ਜਿਹੜੀ ਉਹ ਤੁਹਾਨੂੰ ਬੜੀ ਵਧੀਆ ਮਹਿਸੂਸ ਹੋਏਗੀ। ਇਹਦੇ 'ਚ ਕੋਈ ਭਰਮ ਭੁਲੇਖੇ 'ਚ ਨਹੀਂ ਪੈਣਾ। ਜਿਨ੍ਹਾਂ ਦੇ ਘਰਾਂ ਵਿੱਚ ਇਹ ਪ੍ਰਬੰਧ ਨਹੀਂ ਹੈ, ਕੋਈ ਵੱਖਰੀ ਜਗ੍ਹਾ ਨਹੀਂ ਬਣੀ ਹੋਈ, ਥਾਵਾਂ ਥੋੜੀਆਂ ਨੇ, ਭੈਣਾਂ ਕੰਮ ਧੰਦੇ ਕਰਦੀਆਂ ਕਰਦੀਆਂ ਵਿੱਚੋਂ ਸਮਾਂ ਕੱਢ ਕੇ ਤਾਂ ਸੋਫੇ ਤੇ ਜਾਂ ਬੈੱਡ ਤੇ ਬਹਿ ਕੇ ਬਾਣੀ ਪੜ੍ਹ ਲੈਂਦੀਆਂ ਨੇ। ਇਹਦੇ 'ਚ ਕੋਈ ਭਰਮ ਨਹੀਂ ਕਰਨਾ, ਇਹਦੇ 'ਚ ਕਦੇ ਵੀ ਇਹ ਨਹੀਂ ਸੋਚਣਾ ਵੀ ਮੈਂ ਬਾਣੀ ਕਿਉਂ ਪੜ੍ਹ ਰਹੀ ਹਾਂ। ਸੋ ਦੂਸਰਾ ਸਵਾਲ ਇਹ ਹੈ ਵੀ ਜਦੋਂ ਆਪਾਂ ਸੁਖਮਨੀ ਸਾਹਿਬ ਦਾ ਪਾਠ ਭੈਣਾਂ ਜਾਂ ਵੀਰ ਮੇਰੇ ਘਰਾਂ ਵਿੱਚ ਕਰਦੇ ਨੇ, ਮੰਨ ਲਓ ਤੁਹਾਡੇ ਕੋਲ ਸਮਾਂ ਘੱਟ ਹੈ, ਤੁਸੀਂ ਸਾਰਾ ਪਾਠ ਸੁਖਮਨੀ ਸਾਹਿਬ ਦਾ ਨਹੀਂ ਕਰ ਸਕਦੇ। ਸੋ ਅੱਜ 12 ਅਸ਼ਟਪਦੀਆਂ ਪੜ੍ਹ ਕੇ ਦੂਸਰੇ ਦਿਨ ਤੁਸੀਂ ਉੱਥੋਂ ਲੱਗ ਕੇ 24 ਅਸ਼ਟਪਦੀਆਂ ਪੂਰਾ ਸੁਖਮਨੀ ਸਾਹਿਬ 2 ਦਿਨਾਂ 'ਚ ਭੋਗ ਪਾ ਸਕਦੇ ਹੋ।
ਜ਼ਰੂਰੀ ਇਹ ਨਹੀਂ ਹੈ ਵੀ ਸਾਰਾ ਪਾਠ ਕਰਕੇ ਆਪਾਂ ਉੱਠਣਾ। ਕਈ ਵਾਰ ਬੰਦਾ ਬਿਜ਼ੀ ਇੰਨਾ ਹੁੰਦਾ ਕੰਮ ਧੰਦਿਆਂ ਦੇ ਅੰਦਰ। ਹਾਂ, ਜੇ ਤੁਸੀਂ ਕਰ ਸਕਦੇ ਹੋ, ਆਲਸ ਨਹੀਂ ਕਰਨਾ, ਜੇ ਕਰ ਸਕਦੇ ਹੋ ਤੇ ਸਾਰਾ ਹੀ ਪਾਠ ਸੁਖਮਨੀ ਸਾਹਿਬ ਦਾ ਕਰਕੇ ਭੋਗ ਪਾਓ। ਪਰ ਜੇ ਨਹੀਂ ਕਰ ਸਕਦੇ, ਕਈ ਮੇਰੀਆਂ ਭੈਣਾਂ ਕੰਮ ਧੰਦੇ ਵਿੱਚ ਇੰਨਾ ਬਿਜ਼ੀ, ਬੱਚਿਆਂ ਨੂੰ ਤਿਆਰ ਕਰਨਾ, ਸਕੂਲ ਭੇਜਣਾ, ਘਰ ਵਾਲੇ ਨੂੰ ਵੀ ਮਤਲਬ ਰੋਟੀ ਪਾਣੀ ਦੇਣਾ, ਕਈ ਘਰਾਂ ਦੇ ਮਾਂ-ਬਾਪ ਨੇ ਬਜ਼ੁਰਗ, ਉਹਨਾਂ ਦੀ ਸੇਵਾ ਵੀ ਕਰਨੀ, ਉਹ ਵੀ ਮਹਾਰਾਜ ਨੇ ਆਪਾਂ ਨੂੰ ਹੁਕਮ ਕੀਤਾ। ਇਸ ਕਰਕੇ ਬਾਣੀ ਜਿੰਨੀ ਪੜ੍ਹੀ ਜਾਵੇ, ਬਹੁਤੀ ਤੋਂ ਬਹੁਤੀ, ਥੋੜ੍ਹੀ ਤੋਂ ਥੋੜ੍ਹੀ, ਜਿੰਨੀ ਪੜ੍ਹੀ ਜਾਂਦੀ ਹੈ ਤੁਸੀਂ ਜ਼ਰੂਰ ਪੜ੍ਹਨੀ, ਬਾਣੀ ਪੜ੍ਹਨੀ ਨਹੀਂ ਛੱਡਣੀ। ਸਭ ਤੋਂ ਵੱਡੀ ਗੱਲ ਤਾਂ ਇਹ ਹੈ, ਇਹਨਾਂ ਭਰਮ ਭੁਲੇਖਿਆਂ 'ਚ ਪੈ ਕੇ ਕਈ ਵਾਰ ਆਪਾਂ ਬਾਣੀ ਨਹੀਂ ਪੜ੍ਹਦੇ, ਵੀ ਸਾਰਾ ਪਾਠ ਕਰਨ ਲੱਗਿਆ ਸਾਡੇ ਕੋਲ ਸਮਾਂ ਨਹੀਂ ਹੈ ਤੇ ਅੱਜ ਆਪਾਂ ਰਹਿਣ ਹੀ ਦਿੰਦੇ ਹਾਂ। ਉਹ ਰਹਿਣ ਦਿੰਦੇ ਕਰਦੇ ਕਰਦੇ ਆਪਾਂ ਦੂਰ ਹੋ ਰਹੇ ਹਾਂ, ਨੇੜੇ ਨਹੀਂ ਆ ਰਹੇ। ਇਸ ਕਰਕੇ ਬਾਣੀ ਜ਼ਰੂਰ ਪੜ੍ਹੋ ਘਰ ਵਿੱਚ, ਚਾਹੇ ਸੋਫੇ ਤੇ ਬਹਿ ਕੇ ਪੜ੍ਹੋ ਜਾਂ ਬੈੱਡ ਤੇ। ਜੇ ਤੁਸੀਂ ਗੁਟਕੇ ਤੇ ਕਰ ਰਹੇ ਹੋ ਤਾਂ ਸੋਹਣਾ ਰੁਮਾਲਾ ਇੱਕ ਗੁਰਦੁਆਰੇ ਲੈ ਆਓ ਜਾਂ ਬਾਜ਼ਾਰ ਚੋਂ ਲੈ ਆਓ, ਜਾਂ ਇੱਕ ਸਰੋਪਾ ਹੁੰਦਾ ਜਾਂ ਪੀਲਾ ਜਾਂ ਕੋਈ ਨੀਲਾ, ਉਹਦੇ ਚ ਗੁਟਕਾ ਸਾਹਿਬ ਨੂੰ ਰੱਖੋ। ਉਹ ਹੱਥ 'ਚ ਰੱਖ ਕੇ ਤੁਸੀਂ ਗੁਟਕਾ ਸਾਹਿਬ ਲੈ ਕੇ ਕਿਤੇ ਵੀ ਬਹਿ ਕੇ ਸੋਹਣੀ ਵਧੀਆ ਸਾਫ਼ ਥਾਂ ਤੇ ਤੁਸੀਂ ਪਾਠ ਕਰ ਸਕਦੇ ਹੋ। ਇਹਦੇ 'ਚ ਕੋਈ ਸਵਾਲ ਨਹੀਂ ਹੈ, ਕੋਈ ਇਹਦੇ 'ਚ ਭਰਮ ਭੁਲੇਖਾ ਨਹੀਂ ਹੈ। ਤੇ ਇੱਕ ਸਵਾਲ ਹੋਰ ਸੀ ਕਿ ਇਸ਼ਨਾਨ ਕਰਕੇ ਹੀ ਬਾਣੀ ਪੜ੍ਹਨੀ ਚਾਹੀਦੀ ਹੈ? ਇਹ ਸਭ ਤੋਂ ਵੱਡੀ ਗੱਲ ਹੈ, ਕਿਉਂਕਿ ਮਹਾਰਾਜ ਨੇ ਮੈਂ ਆਪਾਂ ਨੂੰ ਹੁਕਮ ਕੀਤਾ ਹੈ, ਕਰ ਇਸ਼ਨਾਨ ਸਿਮਰ ਪ੍ਰਭ ਆਪਣਾ, ਮਨ ਤਨ ਭਏ ਅਰੋਗਾ। ਇਸ਼ਨਾਨ ਕਰਨਾ ਸਿੱਖ ਲਈ ਬਹੁਤ ਜ਼ਰੂਰੀ ਹੈ, ਇਸ਼ਨਾਨ ਕਰਕੇ ਬਾਣੀ ਪੜ੍ਹਨੀ। ਪਰ ਦੂਜਾ ਸਵਾਲ ਇਹ ਵੀ ਹੈ ਵੀ ਕਿਤੇ ਮਜਬੂਰੀ ਜਾਂ ਤੁਹਾਨੂੰ ਬੁਖਾਰ ਹੈ ਜਾਂ ਤੁਹਾਡਾ ਸਰੀਰ ਸਾਥ ਨਹੀਂ ਦੇ ਰਿਹਾ ਤੇ ਆਪਾਂ ਕਹਿ ਦਿੰਦੇ ਹਾਂ ਅੱਜ ਇਸ਼ਨਾਨ ਨਹੀਂ ਹੋਇਆ, ਬਾਣੀ ਰਹਿਣ ਦਿੰਦੇ ਹਾਂ। ਸੋ ਪਿਆਰਿਓ, ਮੇਰੀ ਇਹ ਸੋਚਣੀ ਹੈ, ਮੈਂ ਹੋ ਸਕਦਾ ਮੈਂ ਗਲਤ ਹੋਵਾਂ, ਪਰ ਮੇਰੀ ਇਹ ਸੋਚਣੀ ਹੈ ਵੀ ਬਾਣੀ ਤੁਸੀਂ ਜ਼ਰੂਰ ਪੜ੍ਹੋ। ਜੇ ਇੱਕ ਟਾਈਮ ਇਸ਼ਨਾਨ ਨਹੀਂ ਹੋਇਆ, ਪਰ ਆਲਸ ਨਹੀਂ ਕਰਨਾ ਵੀ ਆਪਾਂ ਚੰਗੇ ਭਲੇ ਹਾਂ ਫਿਰ ਵੀ ਇਸ਼ਨਾਨ ਨਹੀਂ ਕਰਨਾ। ਨਹੀਂ, ਤਬੀਅਤ ਖਰਾਬ ਹੈ, ਬੁਖਾਰ ਹੈ, ਤੁਹਾਡਾ ਸਰੀਰ ਸਾਥ ਨਹੀਂ ਦੇ ਰਿਹਾ, ਤੁਸੀਂ ਮੂੰਹ ਹੱਥ ਧੋ ਕੇ ਹੱਥ ਪੈਰ ਸੁੱਚੇ ਕਰਕੇ ਤੁਸੀਂ ਜਪਜੀ ਸਾਹਿਬ ਦਾ ਪਾਠ ਕਰੋ, ਤੁਸੀਂ ਬਾਣੀ ਪੜ੍ਹੋ। ਇਹ ਕੁਝ ਸਵਾਲ ਸੀਗੇ ਮੇਰੀਆਂ ਭੈਣਾਂ ਦੇ, ਕੁਝ ਸੰਗਤ ਦੇ ਸਵਾਲ ਹੁੰਦੇ ਨੇ, ਕਿਉਂਕਿ ਨਿੱਕੇ ਨਿੱਕੇ ਸਵਾਲਾਂ 'ਚ ਆਪਾਂ ਭਰਮ ਭੁਲੇਖਿਆਂ ਵਿੱਚ ਪੈ ਜਾਂਦੇ ਹਾਂ ਤੇ ਬਾਣੀ ਆਪਾਂ ਨੂੰ ਭਰਮ 'ਚੋਂ ਬਾਹਰ ਕੱਢਦੀ ਹੈ। ਇਹ ਸਾਰੇ ਕਾਰਨਾਂ ਕਰਕੇ ਵੀ ਕਈ ਵਾਰ ਆਪਾਂ ਬਾਣੀ ਤੋਂ ਦੂਰ ਹੋ ਜਾਂਦੇ ਹਾਂ। ਪਰ ਪਿਆਰਿਓ, ਹੋ ਸਕਦਾ ਇਸ ਵੀਡੀਓ ਦੇ ਅੰਦਰ ਤੁਹਾਨੂੰ ਸਾਰੇ ਸਵਾਲਾਂ ਦੇ ਜਵਾਬ ਮਿਲ ਗਏ ਹੋਣਗੇ। ਹੋਰ ਵੀ ਕੋਈ ਸਵਾਲ ਹੋਣ, ਤੁਸੀਂ ਕਮੈਂਟ ਕਰਕੇ ਤੁਸੀਂ ਲਿਖ ਸਕਦੇ ਹੋ, ਤੁਸੀਂ ਸਾਨੂੰ ਪੁੱਛ ਸਕਦੇ ਹੋ। ਕੋਸ਼ਿਸ਼ ਕਰਾਂਗੇ ਹਫ਼ਤੇ 'ਚ ਇੱਕ ਦਿਨ ਤੁਹਾਡੇ ਸਵਾਲਾਂ ਦੇ ਅਸੀਂ ਜਵਾਬ ਦਈਏ। ਗੁਰਬਾਣੀ ਪ੍ਰਤੀ ਬਾਣੀ ਘਰ ਵਿੱਚ ਪੜ੍ਹਨੀ ਸਾਰਿਆਂ ਨੂੰ ਜ਼ਰੂਰੀ ਹੈ। ਜਿਹੜੇ ਨਹੀਂ ਪੜ੍ਹਦੇ ਭਾਈ ਸ਼ੁਰੂ ਕਰੋ। ਜਿਨ੍ਹਾਂ ਨੂੰ ਜਪਜੀ ਸਾਹਿਬ ਦਾ ਪਾਠ ਹੁੰਦਾ ਜਪਜੀ ਸਾਹਿਬ ਕਰਨ, ਜਿਨ੍ਹਾਂ ਨੂੰ ਪੰਜ ਬਾਣੀਆਂ ਆਉਂਦੀਆਂ ਪੰਜ ਬਾਣੀਆਂ ਕਰਨ। ਬੱਚਿਆਂ ਨੂੰ ਇੱਕ ਓੰਕਾਰ ਦੀ ਪੌੜੀ ਪਹਿਲੀ ਪੜ੍ਹਾ ਕੇ, ਮੰਨ ਲਓ ਆਪਾਂ ਬੱਚਿਆਂ ਨੂੰ ਤਿਆਰ ਕਰ ਰਹੇ ਹਾਂ, ਆਪਣੇ ਕੋਲ 2-4 ਮਿੰਟ ਨੇ, ਆਪਾਂ ਗੁੱਸਾ ਕਰਨ ਨਾਲੋਂ, ਲੜਾਈ ਝਗੜਾ ਕਰਨ ਨਾਲੋਂ ਪਹਿਲੀ ਪੌੜੀ ਦਾ ਪਾਠ ਕਰਕੇ ਬੱਚਿਆਂ ਨੂੰ ਸਕੂਲ ਭੇਜੀਏ। ਤੇ ਤੁਸੀਂ ਨੋਟ ਕਰ ਲਿਆ ਜੇ, ਅੱਜ ਤੋਂ ਕਾਪੀ ਪੈਨ ਰੱਖ ਲਓ। ਜਿਹੜੇ ਕਹਿੰਦੇ ਸਾਡੇ ਬੱਚੇ ਠੀਕ ਨਹੀਂ ਰਹਿੰਦੇ ਜਾਂ ਸਾਡੇ ਘਰ ਵਿੱਚ ਕਲੇਸ਼ ਨਹੀਂ ਮੁੱਕਦਾ, ਜਦੋਂ ਤੁਸੀਂ ਸਵੇਰੇ ਅੰਮ੍ਰਿਤ ਵੇਲੇ ਉੱਠਦਿਆਂ ਸਾਰ ਬੱਚਿਆਂ ਨੂੰ ਤਿਆਰ ਕਰਨਾ ਜਾਂ ਪ੍ਰਸ਼ਾਦਾ ਪਕਾਉਣ ਲੱਗਿਆਂ ਪਹਿਲੀ ਪੌੜੀ ਦਾ ਪਾਠ ਸ਼ੁਰੂ ਕਰਤਾ, ਤੇ 15 ਦਿਨਾਂ ਬਾਅਦ, 1 ਮਹੀਨੇ ਬਾਅਦ ਵਾਕਈ ਹੀ ਗੁਰਬਾਣੀ ਇਸ ਜੱਗ ਮੈਂ ਚਾਨਣ ਹੈ, ਤੁਹਾਡੇ ਘਰ ਵਿੱਚ ਚਾਨਣ ਹੋਣਾ ਸ਼ੁਰੂ ਹੋ ਜਾਏਗਾ। ਤੁਸੀਂ ਦੁੱਖਾਂ ਕਲੇਸ਼ਾਂ ਤੋਂ ਰਹਿਤ ਹੋ ਜਾਓਗੇ ਤੇ ਤੁਹਾਨੂੰ ਜੀਵਨ ਜਾਚ ਆ ਜਾਏਗੀ ਵੀ ਅਸੀਂ ਜ਼ਿੰਦਗੀ ਜੀਣੀ ਕਿਵੇਂ ਹੈ। ਇਸ ਕਰਕੇ ਵੀਡੀਓ ਨੂੰ ਸਾਰਿਆਂ ਨੂੰ ਜ਼ਰੂਰ ਸੁਣਿਓ, ਸ਼ੇਅਰ ਵੀ ਕਰਿਓ ਤਾਂ ਕਿ ਹੋਰਾਂ ਨੂੰ ਵੀ ਪਤਾ ਲੱਗ ਸਕੇ ਵੀ ਆਪਾਂ ਗੁਰਬਾਣੀ ਪੜ੍ਹਨੀ ਕਿਉਂ ਜ਼ਰੂਰੀ ਹੈ ਤੇ ਕਿਵੇਂ ਪੜ੍ਹਨੀ ਹੈ। ਵਾਹਿਗੁਰੂ ਜੀ।